Chandigarh ਆ ਜਿਹੜਾ, ਇਹ ਵੀ ਸਾਡਾ, ਇਹ ਪੰਜਾਬ ਯੂਨੀਵਰਸਿਟੀ ਵੀ ਸਾਡੀ ਆ। ਇਹਦੇ ਜਿਹੜੇ ਹੱਕ ਖੋਹੇ ਜਾ ਰਹੇ ਨੇ, ਅੱਜ ਡਾਕਾ ਵੱਜ ਰਿਹਾ। ਕੱਲੇ ਯੂਨੀਵਰਸਿਟੀ 'ਚ ਕੀ, ਹੋਰ ਅਹੁਦਿਆਂ ਤੇ ਵੀ ਬਾਹਰਲੇ ਸਾਡੇ ਬੰਦੇ ਬੈਠੇ, ਪੰਜਾਬ ਦੇ ਖਤਮ ਕਰੀ ਜਾਂਦੇ ਰਹੇ। ਅੱਜ ਚਾਹੇ ਤੁਰੇ ਫਿਰਨ ਨਾਲ, ਪਰ ਇਹਨਾਂ ਨੂੰ ਉਸ ਵੇਲੇ ਆਪਦਾ ਰੋਲ ਅਦਾ ਨਹੀਂ ਕੀਤਾ।
ਤੌਰ ਤੇ ਕਮਜ਼ੋਰ ਹੋ ਗਏ ਨੇ, ਫੈਸਲਾ ਫਿਰ ਤਾਂ ਹੋ ਰਹੇ ਨੇ ਇਸ ਤਰੀਕੇ ਦੇ।
ਇਹ ਕਮਜ਼ੋਰੀ ਆ, ਜੇ ਸਖਤ ਹੋਣ ਫਿਰ ਕਾਹਨੂੰ। ਹੁਣ ਤਾਂ ਇਹ ਜਦੋਂ ਸੱਤਾ ਤੋਂ ਬਾਹਰ ਆਉਂਦੇ ਨੇ, ਫਿਰ ਇਹਨਾਂ ਨੂੰ ਸਾਰਾ ਕੁਝ ਯਾਦ ਆ ਜਾਂਦਾ। ਪਾਸੇ ਸਾਨੂੰ ਪੋਲੀਟੀਕਲ ਜਿਹੜਾ ਹੈਗਾ ਮਾਰ ਪੈ ਰਹੀ ਆ।
ਜਿੱਥੇ ਵਿਦਿਆਰਥੀ ਹੋਵੇ, ਬਾਹਰਲੇ ਵਿਅਕਤੀ ਨੂੰ ਧਰਨੇ ਦੇ ਵਿੱਚ ਨਹੀਂ ਅਸੀਂ ਹੋਣ ਦੇਵਾਂਗੇ, ਪਾਬੰਦੀ ਲਗਾ ਰਹੇ।
ਕੋਈ ਨਾ, ਸਮਾਂ ਦੱਸੂਗਾ।
ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦਾ ਮੋਰਚਾ ਲਗਾਤਾਰ ਜਾਰੀ ਹੈ। ਦਸ ਤਰੀਕ ਨੂੰ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਹੈ, ਜਿਹਦੇ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਆਗੂ ਵੀ ਪਹੁੰਚ ਰਹੇ ਨੇ। ਅਰਬਾਂ ਖਰਬਾਂ ਤਰਨਾ ਦਲ ਦੇ ਜਥੇਦਾਰ Baba Raja Raj Singh ਵੀ ਇਸ ਥਾਂ ਦੇ ਉੱਤੇ ਪਹੁੰਚ ਰਹੇ ਨੇ। ਬਾਬਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜਦੋਂ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਆਉਂਦੀ ਆ ਤਾਂ ਫਿਰ ਪੰਜਾਬ ਹਿੱਕ ਡਾਹ ਕੇ ਅੱਗੇ ਖੜਦਾ?
ਦੇਖੋ, ਇਹ ਸਾਡੀ ਪੰਜਾਬ ਯੂਨੀਵਰਸਿਟੀ ਦਾ ਮਾਮਲਾ, ਸੈਂਟਰ ਗਵਰਨਮੈਂਟ ਇਹ ਤੇ ਵੀ ਡਾਕਾ ਮਾਰਨਾ ਚਾਹੁੰਦੀ ਆ, ਹੱਕ ਖੋਹੇ ਜਾ ਰਹੇ ਨੇ। ਅਸੀਂ ਇਹ ਨਹੀਂ ਹੋਣ ਦਿੰਦੇ। ਇਹ Chandigarh ਆ ਜਿਹੜਾ, ਇਹ ਵੀ ਸਾਡਾ, ਅਠਾਈ ਪਿੰਡ ਉਜਾੜ ਕੇ Chandigarh ਵਸਾਇਆ। ਇਹ ਪੰਜਾਬ ਯੂਨੀਵਰਸਿਟੀ ਵੀ ਸਾਡੀ ਆ। ਇਹਦੇ ਜਿਹੜੇ ਹੱਕ ਖੋਹੇ ਜਾ ਰਹੇ ਨੇ, ਅੱਜ ਡਾਕਾ ਵੱਜ ਰਿਹਾ। ਪਰ ਇੱਥੋਂ ਜਿਹੜੇ ਜਥੇਬੰਦੀ ਆ, ਸੱਥ ਵਾਲੇ ਵੀਰ ਨੇ, ਉਹਨਾਂ ਦੀ ਜ਼ਮੀਨਾਂ ਜਾਗੀਆਂ, ਉਹਨਾਂ ਨੇ ਜਿਹੜਾ ਹੈਗਾ ਸਟੈਂਡ ਲੈ ਲਿਆ। ਜਿਹੜਾ ਸੌ ਪਰਸੈਂਟ ਨੇ ਜਿਹੜਾ ਹੈਗਾ ਉਹਦੇ ਵਿੱਚੋਂ ਯੂ ਟਰਨ ਕੁਛ ਮਾਰ ਲਿਆ, ਕੁਛ ਰਹਿੰਦਾ ਬਚ ਜੂਗਾ। ਦਸ ਤਰੀਕ ਤੱਕ ਵੱਡਾ ਇਕੱਠ ਹੋਇਆ, ਉਹਦੇ ਵਿੱਚ ਅਸੀਂ ਪਹੁੰਚਾਂਗੇ। ਸਾਰਿਆਂ ਨੂੰ ਕਹਿੰਦੇ ਵੀ ਪਹੁੰਚੋ, ਪਹੁੰਚ ਕੇ ਹਾਜ਼ਰੀਆਂ ਲਵਾਓ। ਹੁਣ ਇਹ ਜਿਹੜੀ ਪੋਜੀਸ਼ਨ ਬਣੀ ਆ, ਇਹਦੇ ਵਿੱਚ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਚਾਹੇ ਉਹ ਬਾਦਲ ਨੇ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਪ ਵਾਲੇ ਨੇ, ਇਹਨਾਂ ਨੇ ਬਣਦਾ ਆਪਦਾ ਯੋਗਦਾਨ ਪਾਇਆ ਹੀ ਕੋਈ ਨਹੀਂ। ਜਦੋਂ ਕੋਈ ਮੀਟਿੰਗਾਂ ਹੁੰਦੀਆਂ ਨੇ, ਉੱਥੇ ਕੋਈ ਵੀ ਨਹੀਂ ਜਾਂਦਾ, ਨਾ ਕੋਈ ਪਹੁੰਚਿਆ ਨਹੀਂ ਹੈਗਾ। ਸੀਐਮ ਕਦੇ ਸ਼ਾਮਲ ਹੋਇਆ ਮੀਟਿੰਗਾਂ ਦੇ ਵਿੱਚ? ਸਾਡੇ ਇੱਥੋਂ ਬੰਦੇ ਘਟਾਤੇ, ਸਾਡੇ ਇੱਥੋਂ ਅਹੁਦੇ ਚੱਕ ਤੇ ਹੋਰ ਬੰਦੇ ਬਾਹਰਲੇ ਪਾ ਲਏ। ਕੱਲੇ ਯੂਨੀਵਰਸਿਟੀ 'ਚ ਕੀ, ਹੋਰ ਅਹੁਦਿਆਂ ਤੇ ਵੀ ਬਾਹਰਲੇ ਸਾਡੇ ਬੰਦੇ ਬੈਠੇ, ਪੰਜਾਬ ਦੇ ਖਤਮ ਕਰੀ ਜਾਂਦੇ ਰਹੇ। ਇਸ ਕਰਕੇ ਇਹ ਇਹਦੇ ਵਿੱਚ ਇਹ ਦੋਸ਼ੀ ਨੇ ਸਾਰੇ। ਅੱਜ ਚਾਹੇ ਤੁਰੇ ਫਿਰਨ ਨਾਲ, ਪਰ ਇਹਨਾਂ ਨੂੰ ਉਸ ਵੇਲੇ ਆਪਦਾ ਰੋਲ ਅਦਾ ਨਹੀਂ ਕੀਤਾ।
ਪਰ ਸੱਠ ਚਾਲੀ ਦੀ ਰੇਸ਼ੋ ਸੀ, ਹਰਿਆਣੇ ਦੀ ਟੈਂਪਰੇਰੀ ਰਾਜਧਾਨੀ ਸੀ, ਪਰ ਗਲਬਾ ਤਾਂ ਹਰਿਆਣੇ ਦਾ ਤੇ ਹੋਰ ਸਟੇਟਾਂ ਦਾ ਲਗਾਤਾਰ ਇਸ ਦੇ Chandigarh ਦੇ ਵਿੱਚ ਵੱਧ ਰਿਹਾ, ਜੋ ਕਿ ਪੰਜਾਬ ਦੀ ਰਾਜਧਾਨੀ ਹੈ।
ਫਿਰ ਇਹ ਸਾਡੇ ਪੰਜਾਬ ਦੇ ਲੀਡਰਾਂ ਦੀ ਨਾਲ ਨਲਾਇਕੀ ਆ ਨਾ। ਜਦੋਂ ਉਹਨੇ ਸਮਾਂ ਤੇ ਰਹਿੰਦੇ ਆਪਦਾ ਸਮਰਥਨ ਨਹੀਂ ਦਿੱਤਾ, ਸੀਐਮ ਕਦੇ ਮੀਟਿੰਗ ਦੇ ਵਿੱਚ ਸ਼ਾਮਲ ਹੀ ਨਹੀਂ ਹੋਇਆ। ਕੌਣ ਹੋਊਗਾ? ਉਹਨਾਂ ਦਾ ਹੱਕ ਬਣਦਾ ਜਦੋਂ, ਕਿਉਂ ਨਹੀਂ ਹੁੰਦੇ?
ਪੰਜਾਬ ਦੇ ਲੀਡਰ ਪੋਲੀਟੀਕਲ ਤੌਰ ਤੇ ਕਮਜ਼ੋਰ ਹੋ ਗਏ ਨੇ, ਫੈਸਲਾ ਫਿਰ ਤਾਂ ਹੋ ਰਹੇ ਨੇ ਇਸ ਤਰੀਕੇ ਦੇ।
ਇਹ ਕਮਜ਼ੋਰੀ ਆ, ਜੇ ਸਖਤ ਹੋਣ ਫਿਰ ਕਾਹਨੂੰ। ਹੁਣ ਤਾਂ ਇਹ ਜਦੋਂ ਸੱਤਾ ਤੋਂ ਬਾਹਰ ਆਉਂਦੇ ਨੇ, ਫਿਰ ਇਹਨਾਂ ਨੂੰ ਸਾਰਾ ਕੁਝ ਯਾਦ ਆ ਜਾਂਦਾ, ਫਿਰ ਭੱਜੇ ਫਿਰਦੇ ਨੇ। ਹੁਣ ਤੁਹਾਡੇ ਸਾਹਮਣੇ ਸਾਰੇ ਆਈ ਜਾਂਦੇ ਨੇ। ਜਦੋਂ ਕਾਬਜ ਹੁੰਦੇ ਨੇ ਸੱਤਾ ਤੇ, ਉਦੋਂ ਆਪਦੀ ਇਹ ਜਿਹੜਾ ਰੋਲ ਕਿਉਂ ਨਹੀਂ ਸਹੀ ਅਦਾ ਕਰਦੇ? ਸਾਡਾ ਪਾਣੀ ਖੋਹ ਲਿਆ ਉੱਥੇ ਬੋਰਡ ਦੇ ਵਿੱਚ, ਉਹਨਾਂ ਨੇ ਸਾਰਿਆਂ ਸ਼ਮੂਲੀਅਤ ਸਾਡੀ ਖਤਮ ਕਰਤੀ ਆ। ਉੱਥੇ ਬੰਦੇ ਨਹੀਂ ਭਰਤੀ ਕਰੇ। ਉਦੋਂ ਬਾਦਲ ਕੇ ਸੀ, ਉਦੋਂ ਕਾਂਗਰਸ ਸੀ, ਇਹਨਾਂ ਨੇ ਕਿਉਂ ਨਹੀਂ ਉਹ ਕਰੇ ਭਰਤੀ?
ਸਾਰੇ ਪਾਸੇ ਸਾਨੂੰ ਪੋਲੀਟੀਕਲ ਜਿਹੜਾ ਹੈਗਾ ਮਾਰ ਪੈ ਰਹੀ ਆ, ਉਹ ਜਿਹੜੇ ਸਾਨੂੰ ਹੱਕ ਖੋਏ ਜਾ ਰਹੇ ਨੇ, ਪਰ ਅਸੀਂ ਇਉਂ ਨਹੀਂ ਹੋਣ ਦਿੰਦੇ। ਦਸ ਤਰੀਕ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਹੁਮ ਹੁਮਾ ਕੇ ਪਹੁੰਚਿਓ।
ਪਰ ਦਸ ਤਰੀਕ ਤੋਂ ਪਹਿਲਾਂ ਇੱਕ ਚਿੱਠੀ ਵੀ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਵੱਲੋਂ ਇੱਕ ਰਜਿਸਟਰਾਰ ਵੱਲੋਂ ਜਾਰੀ ਕੀਤੀ ਗਈ ਕਿ ਬਾਹਰਲਾ ਵਿਅਕਤੀ ਕੋਈ ਅੰਦਰ ਅਲਾਓ ਨਹੀਂ ਅਸੀਂ ਕਰਨ ਦੇਣਾ, ਗੱਡੀ ਤੇ ਸਟੀਕਰ ਲੱਗਿਆ ਹੋਣਾ ਚਾਹੀਦਾ ਜਾਂ ਮੁਲਾਜ਼ਮ ਹੋਵੇ ਜਾਂ ਇੱਥੇ ਵਿਦਿਆਰਥੀ ਹੋਵੇ, ਬਾਹਰਲੇ ਵਿਅਕਤੀ ਨੂੰ ਧਰਨੇ ਦੇ ਵਿੱਚ ਨਹੀਂ ਅਸੀਂ ਆਉਣ ਦੇਵਾਂਗੇ, ਪਾਬੰਦੀ ਲਗਾ ਰਹੇ।
ਚਲੋ ਕੋਈ ਨਾ, ਸਮਾਂ ਦੱਸੂਗਾ ਕਿਵੇਂ ਕਿਵੇਂ ਗੱਲਬਾਤ ਬਣਦੀ ਆ।
ਬਿਲਕੁਲ। ਤਾਂ ਜਥੇਦਾਰ ਰਾਜਾ ਰਾਜ ਸਿੰਘ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਪਸ਼ਟ ਕਿਹਾ ਗਿਆ ਕਿ ਜਿਹੜੇ ਪੰਜਾਬ ਦੇ ਹੱਕ ਕਮਜ਼ੋਰ ਹੋਏ ਨੇ, ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨ ਦੀ ਗੱਲ ਆਉਂਦੀ ਹੈ ਤਾਂ ਫਿਰ ਪੰਜਾਬ ਦੇ ਲੀਡਰਾਂ ਦਾ ਵੀ ਜ਼ਿਕਰ ਹੁੰਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਕੋਈ ਠੋਸ ਫੈਸਲੇ ਨਹੀਂ ਹੋਏ। ਅੱਜ ਉਸੇ ਕਾਰਨ ਅੱਜ ਕੇਂਦਰ ਸਰਕਾਰ ਜਾਣਬੁੱਝ ਕੇ ਪੰਜਾਬ ਦੇ ਹੱਕਾਂ ਨੂੰ ਖੋਹ ਰਹੀ ਹੈ, ਇਸ ਤਰ੍ਹਾਂ ਦਾ ਤਰਕ ਉਹਨਾਂ ਦੇ ਵੱਲੋਂ ਦਿੱਤਾ ਗਿਆ। ਤਾਂ ਵੱਡਾ ਇਕੱਠ ਦਸ ਤਰੀਕ ਨੂੰ ਰੱਖਿਆ ਗਿਆ। ਉਸ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਲਚਲ ਵੱਧ ਗਈ ਹੈ। ਸਿਆਸੀ ਲੀਡਰ ਵਿਦਿਆਰਥੀਆਂ ਨੂੰ ਮਿਲਣ ਲਈ ਆ ਰਹੇ ਨੇ, ਧਾਰਮਿਕ ਜਥੇਬੰਦੀਆਂ ਆ ਰਹੀਆਂ ਨੇ, ਸਮਾਜਿਕ ਜਥੇਬੰਦੀਆਂ ਲਗਾਤਾਰ ਪਹੁੰਚ ਰਹੀਆਂ ਨੇ। ਵਿਦਿਆਰਥੀਆਂ ਦੇ ਨਾਲ ਡਟ ਗਏ ਨੇ। ਵਿਦਿਆਰਥੀਆਂ ਦਾ ਸਾਫ਼ ਕਹਿਣਾ ਕਿ ਜਦੋਂ ਤੱਕ ਸੈਨੇਟ ਤੇ ਸਿੰਡੀਕੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਇਹ ਮੋਰਚਾ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, Chandigarh.